ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਇੱਥੇ ਮੌਜੂਦ ਹੈ, ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਇੱਥੇ ਮੌਜੂਦ ਹੈ। ਨਾਲ ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਭਾਈ ਜਸਵੀਰ ਸਿੰਘ ਰੋਡੇ, ਜੋ ਕਿ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹ ਇੱਥੇ ਮੌਜੂਦ ਨੇ।
ਸਤਿ ਸ਼੍ਰੀ ਅਕਾਲ, ਮੈਂ ਸਿਮਰਨਜੋਤ ਸਿੰਘ ਮੱਕੜ। ਤੁਸੀਂ ਸਿੱਧੀਆਂ ਤਸਵੀਰਾਂ ਗੁਰਦੁਆਰਾ ਬੰਗਲਾ ਸਾਹਿਬ ਤੋਂ ਦੇਖ ਰਹੇ ਹੋ। ਭਾਈ ਅੰਮ੍ਰਿਤਪਾਲ ਸਿੰਘ ਕੱਲ ਸਹੁੰ ਚੁੱਕਣਗੇ, ਉਸ ਤੋਂ ਪਹਿਲਾਂ ਉਹਨਾਂ ਦਾ ਪਰਿਵਾਰ ਦਾ ਸਨਮਾਨ ਗੁਰਦੁਆਰਾ ਬੰਗਲਾ ਸਾਹਿਬ ਵਿਖੇ। ਇਸ ਦੇ ਨਾਲ ਹੀ ਭਾਈ ਜਸਬੀਰ ਸਿੰਘ ਰੋਡੇ, ਹਰਮੀਤ ਸਿੰਘ ਕਾਲਕਾ, ਭਾਈ ਸਰਬਜੀਤ ਸਿੰਘ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਗੁਰਦੁਆਰਾ ਬੰਗਲਾ ਸਾਹਿਬ ਦੀਆਂ ਤਸਵੀਰਾਂ ਨੇ। ਗੁਰਦੁਆਰਾ ਬੰਗਲਾ ਸਾਹਿਬ ਤੋਂ ਸਿੱਧੀਆਂ ਤਸਵੀਰਾਂ, ਭਾਈ ਸਰਬਜੀਤ ਸਿੰਘ ਖਾਲਸਾ ਔਰ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਪਰਿਵਾਰ ਦਾ ਪਹਿਲਾਂ ਸ਼ੁਕਰੀਆ ਦਾ ਸ਼ੁਕਰਾਨਾ ਕਰਨ ਵਾਸਤੇ ਮਹਾਰਾਜ ਦਾ ਗੁਰਦੁਆਰਾ ਬੰਗਲਾ ਸਾਹਿਬ ਪਹੁੰਚੇ ਨੇ। ਉਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ ਸਨਮਾਨ ਕੀਤਾ ਜਾਊਗਾ ਭਾਈ ਸਰਬਜੀਤ ਸਿੰਘ ਦਾ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ। ਹਰਮੀਤ ਸਿੰਘ ਕਾਲਕਾ ਪ੍ਰਧਾਨ ਨਜ਼ਰ ਆ ਰਹੇ ਨੇ ਔਰ ਪੂਰਾ ਸਿੱਖ ਸੰਗਤ ਦਾ ਇੱਕ ਜਜ਼ਬਾਤ ਜਿਹੜੇ ਆ ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ। ਭਾਈ ਸਰਬਜੀਤ ਸਿੰਘ ਖਾਲਸਾ ਸ਼ੁਕਰਾਨਾ ਕਰਨ ਵਾਸਤੇ ਬੰਗਲਾ ਸਾਹਿਬ।
ਉਹ ਇੱਥੇ ਪਹੁੰਚ ਗਿਆ ਹੋਇਆ ਔਰ ਇਹ ਤੁਸੀਂ ਦੇਖੋਗੇ ਲਗਾਤਾਰ ਸਿੱਧੀਆਂ ਤਸਵੀਰਾਂ। ਗੁਰਦੁਆਰਾ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਵੀ ਇੱਥੇ ਮੌਜੂਦ ਨੇ, ਸਰਦਾਰ ਭੁਪਿੰਦਰ ਸਿੰਘ ਭੁੱਲਰ ਸਾਹਿਬ ਇੱਥੇ ਮੌਜੂਦ ਨੇ, ਰਮਿੰਦਰ ਸਿੰਘ ਹਾਂਜੀ, ਬੰਗਲਾ ਸਾਹਿਬ ਔਰ ਲਗਾਤਾਰ ਗੁਰਦੇਵ ਸਿੰਘ ਜੀ ਅਤੇ ਜੋ ਕਿ ਵਾਈਸ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਜੋ ਕਿ ਆਤਮਾ ਸਿੰਘ ਲੁਬਾਣਾ ਇੱਥੇ ਮੌਜੂਦ ਹੈ, ਐਮਪੀ ਸਰਬਜੀਤ ਸਿੰਘ ਇੱਥੇ ਮੌਜੂਦ ਹੈ ਔਰ ਸਿੱਧੀਆਂ ਤਸਵੀਰਾਂ ਗੁਰਦੁਆਰਾ ਬੰਗਲਾ ਸਾਹਿਬ ਤੋਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਗੁਰਦੁਆਰਾ ਬੰਗਲਾ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਔਰ ਸਾਰੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਸੁਖਪਾਲ ਸਿੰਘ ਜੀ ਦੇ ਪਰਿਵਾਰ, ਉਹਨਾਂ ਦੇ ਪਿਤਾ ਜੀ ਦਾ, ਬਾਪੂ ਜੀ ਦਾ ਜੋ ਵੀ ਇੱਥੇ ਸਤਿਕਾਰ ਵੀ ਇੱਥੇ ਕੀਤਾ ਜਾਣਾ, ਕਿਉਂਕਿ ਸਹੁੰ ਚੁੱਕਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਪਹੁੰਚਣ ਵਾਲੇ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਉਹ ਵੀ ਇੱਥੇ ਨਾਲ ਉਹਨਾਂ ਦੇ ਆਏ ਹੋਏ ਆ, ਭਾਈ ਸਰਬਜੀਤ ਸਿੰਘ ਜੀ ਉਹਨਾਂ ਦੇ ਨਾਲ ਇੱਥੇ ਆਏ ਹੋਏ ਆ। ਲਗਾਤਾਰ ਸਿੱਧੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ।
ਗੁਰਦੁਆਰਾ ਬੰਗਲਾ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪੂਰੀ ਦੁਨੀਆ 'ਚ ਵਸਦੀ ਸਿੱਖ ਸੰਗਤ ਵਾਸਤੇ ਬਹੁਤ ਇੰਪੋਰਟੈਂਟ ਤਸਵੀਰਾਂ ਨੇ। ਕੱਲ ਪੰਜ ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਹੁੰ ਚੁੱਕਣਗੇ ਔਰ ਹਰਮੀਤ ਸਿੰਘ ਕਾਲਕਾ ਡੀਐਸਜੀਐਮਸੀ ਦੇ ਪ੍ਰਧਾਨ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਭਾਈ ਸਰਬਜੀਤ ਸਿੰਘ ਖਾਲਸਾ ਇਸ ਵੇਲੇ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ, ਗੁਰੂ ਸਾਹਿਬ ਦਾ ਸ਼ੁਕਰੀਆ ਕਰਨ ਵਾਸਤੇ ਪਹੁੰਚੇ ਨੇ।
ਨਿਮਖ ਨਾ ਵਿਸਰੋ ਤੁਮ ਕੋ ਹਰ ਹਰਿ, ਸਦਾ ਭਜੋ ਜਗਦੀਸ਼। ਜੀਵਤ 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 ਰਹੋ, ਜੀਵਤ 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 ਰਹੋ। ਰਾਮ ਰਸਾਇਣ ਨਿਤ ਉਠ ਪੇਵਾ, ਹਰ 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 ਰਸਨਾ ਕਹੋ। ਕਰ ਇਸ਼ਨਾਨ।
ਹਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ, ਬਾਟ ਕੇ ਧਨ ਲਾਥੇ ਪ੍ਰਭ ਸ਼ਰਣਾ। ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਗਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੈ ਤੂੰ ਰਾਖਿਆ, ਗੁਰ ਪੂਰੈ ਤੂੰ ਰਾਖਿਆ। ਜੀਵਤ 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 ਰਹੋ, ਜੀਵਤ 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 ਰਹੋ। ਰਾਮ ਰਸਾਇਣ ਨਿਤ ਉਠ ਪੀਵੋ, ਰਾਮ ਰਸਾਇਣ ਨਿਤ ਉਠ ਪੀਵੋ, ਰਾਮ ਰਸਾਇਣ ਨਿਤ ਉਠ ਪੀਵੋ। ਜੀਵਤ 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 ਰਹੋ। ਕੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜੀਵਤ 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 ਰਹੋ। ਕੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਜੋਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੇਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਨਿਰਭਉ ਹੋਇ ਭਜੋ ਭਗਵਾਨ, ਸਾਧ ਸੰਗਤ ਮਿਲ ਕੀ ਸ਼ੋਭਾ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ। ਆਪੇ ਨਾਮ ਜਪਾਵੈ, ਨਾਮ ਜਪਾਵੈ, ਆਪੇ ਨਾਮ ਜਪਾਵੈ, ਨਾਮ ਜਪਾਵੈ। ਜੈ ਜੈਕਾਰ ਬੇਅੰਤ ਸੇਵਕ ਕੀ, ਕੇ ਸੋਇ ਸੁਣੀ ਮਨ ਹਰਿਆ, ਤਿਸ ਸੇਵਕ ਤੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਤਿਸ ਕੇ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ, ਤਿਸ ਨਾਨਕ ਪਰਸਨ ਆਵੈ।
ਮਲਕੀਤ ਇੱਧਰ
ਜੀਵਤ
ਜੱਗੀ ਨੂੰ ਫੜਾ ਜਾਂ ਮੈਨੂੰ ਫੜਾ ਦੇ ਜੱਗੀ।
ਜੀਵਤ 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 ਰਹੋ, ਜੀਵਤ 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 ਰਹੋ, ਜੀਵਤ ਰਹੋ, ਜੀਵਤ ਰਹੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ ਖੇਲੇ ਸਕਲ ਜਗਤ। ਚੰਗਿਆਈਆਂ ਬੁਰਿਆਈਆਂ ਵਾਸੈ ਧਰਮ ਹਜ਼ੂਰ।
ਭਾਈ ਸਰਬਜੀਤ ਸਿੰਘ ਖਾਲਸਾ ਜੋ ਹੈ ਉਹ ਸਹੁੰ ਚੁੱਕ ਚੁੱਕੇ ਹੈ ਤੇ ਆਪ ਜੀ ਨੂੰ ਜਾਣਦੇ ਹੋ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕੱਲ੍ਹ ਚੁੱਕੇ ਜਾਣ ਦਾ ਜੋ ਸਭਾ ਵੱਲੋਂ ਪਾਰਲੀਮੈਂਟ ਦੇ ਵਿੱਚੋਂ ਇੰਤਜ਼ਾਮਾਤ ਕੀਤੇ ਗਏ ਹੈ। ਜਲਦੀ ਹੀ ਭਾਈ ਅੰਮ੍ਰਿਤਪਾਲ ਸਿੰਘ ਹਰਾਂ ਨੂੰ ਅੱਜ ਦਿੱਲੀ ਵੀ ਲੈ ਕੇ ਆਇਆ ਜਾਣਾ। ਗੁਰਦੁਆਰਾ ਬੰਗਲਾ ਸਾਹਿਬ ਤੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਇਤਿਹਾਸਿਕ ਸਥਾਨ ਦੀਆਂ ਸਿੱਧੀਆਂ ਤਸਵੀਰਾਂ।
ਬਹੁਤ ਪੰਦਰਾਂ ਸਾਲ ਪਹਿਲਾਂ।
ਅਗਲੇ ਪਾਸੇ।
ਸਿੰਘ ਸਾਹਿਬ ਗਿਆਨੀ ਤਸਵੀਰ ਸਿੰਘ ਰੋਡੇ ਸਾਹਿਬ ਵੀ ਇੱਥੇ ਮੌਜੂਦ ਹੈ।
ਹਾਂਜੀ ਹਾਂਜੀ, ਥੱਲੇ ਥੱਲੇ।
ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ।
ਚੱਲ ਮੈਂ ਉਹਦੇ ਤੋਂ ਫੋਨ ਤੋਂ।
ਉਹ ਭਰਾਵਾ।
ਫੋਟੋ ਕਰ ਲੈਂਗੇ। ਉਹਨੂੰ ਦੇਖੀ ਮੁੰਡਾ ਲੱਗਿਆ ਆਪਣਾ ਜ਼ਬਰਦਸਤ।